ਵੜਿੰਗ ਸਾਹਿਬ, raja waring ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ। ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਉਣੀਆਂ ਪਈਆਂ, ਇਹਦੇ ਬਾਰੇ ਵੀ ਸਾਰਾ ਕੁਝ ਜਾਂਚ ਕੀਤੀ ਜਾਊ, ਕਿੰਨਾ ਘਾਟਾ ਪਿਆ ਆਪਾਂ ਨੂੰ। ਤੇ ਬੱਸਾਂ ਲੋਕ ਬਾਡੀਆਂ ਲਵਾਉਣ ਆਉਂਦੇ ਇੱਥੇ। ਸੋ ਇਹਨਾਂ ਦੀ ਮੁਰਦਾਬਾਦ ਮੁਰਦਾਬਾਦ ਸੁਣੀ ਜਾਓ, ਜਨਤਾ ਵੱਲੋਂ ਵੀ ਮੁਰਦਾਬਾਦ ਹੀ ਹੈ। ਅੱਜ ਮੈਂ ਜਿਹੜਾ ਤਾਲਾ ਦਿੱਤਾ, ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ, ਬਾਹਰ ਨਹੀਂ। ਸਰ, ਇਹੀ congress ਹੈ ਜਿਹੜੀ ਸੰਸਦ ਦੇ ਵਿੱਚ ਇੱਕ ਦਿਨ 'ਚ ਇਹਨਾਂ ਦੇ 50-50 ਐਮਪੀਆਂ ਨੂੰ ਬਾਹਰ ਕੱਢ ਕੇ ਮਾਰ ਦਿੱਤੇ ਨੇ। ਮੈਂ ਬਾਹਰ ਤਾਂ ਨਹੀਂ ਕੱਢੇ, ਮੈਂ ਬਾਹਰ ਨਹੀਂ ਕੱਢੇ, ਮੈਂ ਨਿਸ਼ਕਾਸਿਤ ਨਹੀਂ ਕੀਤੇ ਕਿ ਇਹਨਾਂ ਨੂੰ ਕੱਢ ਦਿਓ ਨਾ, ਮੈਂ ਕਹਿੰਦਾ ਅੰਦਰ ਰੱਖੋ, ਜਿੰਦਾ ਲਾਓ। ਉਹ ਚੋਰ ਤੁਹਾਡੇ ਕਹੇ ਤੇ ਮੁਰਦਾਬਾਦ ਥੋੜੀ ਹੋ ਜੂ। ਸੋ ਅਰੇ ਸਪੀਕਰ ਸਾਹਿਬ, ਤੁਹਾਡੇ ਬਾਰੇ ਤੁਸੀਂ ਪਲੀਜ਼ ਐਕਸ਼ਨ ਲਓ।